ਉਵੇਂ ਨਹੀਂ ਕਹਿੰਦੇ ਪੁੱਤ ਬਣ
ਤਾਏ ਨੇ ਤਾਂ ਐ ਆਖਿਆ ਨਾ ਆ ਘੱਟ।
ਉਹਦਾ ਉਹਨਾਂ ਨੂੰ ਕਹੀ ਜਾਂਦਾ ਯਾਰ, ਇਹ ਗਰੀਬ ਬੰਦਾ, ਉਹ ਹਿਸਾਬ ਨਾਲ ਕਹਿ ਦਿਓ।
ਮਾੜੀ ਗੱਲ ਨਹੀਂ, ਇਹ ਛੋਟਾ ਸੌਦਾ।
ਮੈਂ ਦੇਊਗਾ।
ਹੈ?
ਮੈਂ ਦੇਣਾ।
ਜਾ ਓਏ ਖੜ ਜਾ।
ਕਾਹੇ ਹੁਣ ਉਹ ਯਾਰ ਤੂੰ ਇਹਦਾ ਕਾਸ ਨੂੰ ਕਰਿਆ ਹੋਇਆ।
ਕਿਹਾ ਤਾਂ ਸੀਗਾ ਯਾਰ। ਚੱਕ ਫਿਰ।
ਕਰੋ ਕਰੋ ਕਰਾ ਹੈ, ਇਹ ਤਾਂ ਫਾਕੇ ਵੱਢ ਹੈ ਬੰਦੇ।
ਲੈ। ਇਹਦਾ ਐਂ ਕਹੀ ਜਾਂਦਾ, ਦੱਸ ਹੁਣ ਉਹ ਦੱਸ ਕਿਹੜੇ ਹਿਸਾਬ ਚ ਰਹੂਗਾ?
ਨਹੀਂ ਨਹੀਂ, ਪੱਕੀ ਮੰਗ ਫਿਰ ਤਾਂ ਥਣ ਕੇ ਝਾੜ ਗਈ। ਜਿਵੇਂ ਉਹਨੇ ਆਖਿਆ ਤਾਂ ਆਪੇ ਕਰ ਦੂੰਗਾ ਮੈਂ।
ਇਹ ਕੱਲਾ ਕਹਾਗਾ ਮੇਰੀ ਮੈਂ 15 ਕਹਾਗਾ ਕੁੜੀ ਜੋਦੇ ਦੇ। ਇਹ ਭਾ ਵੀ ਇਹਨਾਂ ਨੇ ਵੀ ਕਰਨਾ ਗੱਲ।
ਸਾਰੇ ਘਰ ਹੈ।
ਤਿੰਨ ਚਾਰ
ਚਾਰ ਘੱਟ ਪਿਆ ਚਾਰ ਪਰ ਹਾਂ।
ਔਰ ਆ
ਤੂੰ ਮੈਨੂੰ ਦੱਸ, ਮੈਂ ਹੁਣ ਕਰ ਦੂੰ ਬਸ।
ਇਹ ਕੱਲਾ ਹੀ ਰੋਟੀ ਜਾਂਦੀ ਨਾਲ ਮਰ ਜੇ ਫਿਰ ਜਿਵੇਂ ਮੇਰੀ ਮੈਰਿਜ।
ਫਿਰ ਗੱਲ ਸੁਣ। ਮੈਂ ਕਹਾ ਆਏ ਕਰ।
ਉਹ ਗੱਲ ਕਰਤੀ ਹੈ ਕਿ ਮੈਂ ਕਰਾਉਂਦਾ।
ਜੇ ਹੋਇਆ
ਵਾਧੂ ਫਿਰਦੇ।
ਗੱਲ ਸੁਣ।
ਉਹਦਾ
ਉਹ ਗੱਲ ਤਾਂ ਸੁਣ ਲੈ ਯਾਰ, ਮੈਂ ਪੁਆਣਾ ਯਾਰ।
ਪਕਾਈ।
ਚਾਚਾ, ਮੈਂ ਤੈਨੂੰ ਦੱਸਾਂ।
ਹਾਂ।
ਐ ਤਾਂ ਆਇਆ ਕਰ ਲੈ ਉੱਥੇ ਬਸ।
ਕੀ ਹੈ ਮੈਨੂੰ?
ਆਏ ਆ ਨਾ।
ਉਹ
ਬਿੰਦੇ ਪਰੇ ਫੜੀ ਨਾ।
ਓਏ ਐਂ ਕਹਿ ਲੈ ਯਾਰ, ਮੈਂ ਕਿਹਾ ਜੇ ਹਾਂ।
ਕੀ ਆ? ਆ ਤੇ ਹੋ ਜਾ।
ਓਏ ਐਂ ਰੱਖ ਲਿਆ ਕਰੋ ਕਿਸੇ ਦੀ ਇੱਜ਼ਤ, ਕਰ ਲਿਆ ਕਰੋ ਕਿਸੇ ਦੀ।
ਇਹਨੇ ਕੁਛ ਕਿਹਾ ਹੋਵੇ ਕਿਸੇ ਨਾਲ ਆਹੀ ਹੋਊਗਾ।
ਅਸੀਂ ਪੂਰੇ ਨੂੰ
ਮੰਨ ਮੰਨ ਭੱਜੋ ਭੱਜੋ।
ਹੁਣ ਇਹਦੇ ਕੀ ਹੱਥ ਬੰਨਣ ਨੂੰ।
ਨੁਕਸਾਨ ਕਰਦੀ ਆ ਆਪਦਾ ਬਾਹਲਾ।
ਭੱਜ ਭੱਜ ਆ ਓਏ, ਖਿੱਚ ਥਾਣਾ ਦੀ ਮਾਸੀ ਦੇ ਖੀਚ।
ਓਏ ਐ ਤਾਂ ਕਰਦੀ।
खींचो, हम दे ही नहीं रहा, 90 से कम नहीं हो रहा।
ਬਹਿ ਜਾ ਉਰੀ ਬਹਿ ਜਾ।
देखो भी, मैं तो भाई साहब 90 से वो टूट नहीं रहा, कह रहा 90 की तो ये कम कर जब तो पास कर ले, नहीं छोड़ देता हूँ।
ਫਿਰ ਮਾਰ ਰੋਜ਼ ਵੇਚਦਾ ਹੈ।
चंगा रहेगा।
ਕਰੇ ਤੇ ਖੰਡ ਪਰੇ ਜਾਂਦੀ ਤੈਨੂੰ ਨਾਲ।
ਛੱਡ ਦੇ ਚਾਚਾ।
पूरे अभी अब जी ਸੱਬਨ।
ਨਹੀਂ ਦਿੰਦਾ ਯਾਰ।
ਉਹ ਗੱਲ ਸੁਣ।
ਨਹੀਂ ਦਿੰਦਾ ਚਾਚਾ।
ਉਹ ਮੈਂ ਨਹੀਂ ਹੋਣੀ, ਉਹ ਮੈਂ ਤੈਨੂੰ ਕਹਿਤਾ ਵੱਧ, ਇਹ ਤਾਂ ਵੱਧ ਕਹਿੰਦੇ ਆ, ਮੈਂ ਤੈਨੂੰ ਕਹਿਤਾ ਖਿੱਚ ਲਾ ਹਾਂ।
ਇਹ ਆ ਗੱਤੇ ਰੋਕਣਾ ਬੋਡੀ ਕਰਨਾ।
ਦੇਖਾ ਮਾ ਕੋਲ।
ਬੋਡੀ ਰੋਕਣਾ ਯਾਰ, ਤੂੰ ਗੱਲ ਮੁਕਾ।
ਹਾਂ ਨਹੀਂ ਚਾਚਾ, ਓਏ ਉਹ ਨਹੀਂ ਗੱਲ।
ਉਹ ਯਾਰ ਪਹਿਲਾਂ ਗੱਲ ਨਹੀਂ ਸੁਣ ਲਿਆ ਕਰ ਤੂੰ।
ਤੂੰ ਰੌਲਾ ਤੂੰ ਪਰੇ, ਮੈਂ ਵੀ ਰੌਲਾ ਪਰੇ।
ਪੈਸੇ ਦਾ
ਤੇ ਗੱਤੇ ਰੋਕਣਾ।
ਨਾ ਮੈਂ ਤਾਂ ਗੱਲ ਦੂਰ ਲੱਖਾ ਕਰ ਰਹਿਣ ਦੇ।
ਮੰਨ ਲਾ ਦੋਵੇਂ ਯਾਰ। ਉਹ ਮੈਨੂੰ ਤਾਂ ਜਾਣਦਾ। ਚਲੋ ਬਈ।
ਦੋਰੀ।
ਜੱਗੇ।
ਦੱਸਿਆ ਤਾਂ ਹੈ।
ਨਹੀਂ।
ਕੌਣ ਸੀ? ਇਹ ਤਾਂ ਵਿਕ ਗਈਆਂ ਸਾਰੀਆਂ ਹੀ।
हाँ।
ਇਹ ਸਾਰੀਆਂ ਹੀ ਵਿਕ ਗਈਆਂ।
सब बिक गई।
ਹੋਰ।
दे दे यार, हमें भी दे दे एक बार।
ਉਹ ਮੈਂ ਲੈ ਜਾਓ 16 17 ਸੇਰ ਦੁੱਧ।
ਕਹਿ ਕਹਿ ਕਹਿ।
ਕਿਹਾ ਤਾਂ ਸੀ ਤੈਨੂੰ ਯਾਰ।
ਦੱਸ।
ਆਹ ਤਾਂ ਹੈ ਹੀ ਐ ਤੇ
ਪੈਨ ਦੀ।
ਹੋਰ ਘੱਟ ਦੇ ਦੇ ਤੂੰ।
ਮੰਨ ਲੈ।
ਮੈਂ ਚੰਗੀ ਬਹੁਤ ਆ।
ਮੰਨ ਲੈ। ਕਿੰਨੇ ਦੀ ਕਹਿੰਦਾ ਇਹ ਪੈਨ ਦੀ? ਲੈ ਵੀ ਦੋਸਤ ਹੈ।
ਨਹੀਂ।
ਫਿਰ ਕਿਵੇਂ? ਕੋਈ ਗੱਲ ਕਹਿ ਦੇ।
ਨਹੀਂ ਹੋਣਾ ਨਹੀਂ।
ਉਧਰ ਹੋ ਕੇ ਕਹਿ।
ਇਹ ਕੱਚੇ ਰੁਪਈਏ ਲਾਉਂਦਾ ਮੈਂ।
ਆਏ ਕਹਦੇ ਵੀ ਆਏ, ਸਾਰੀਆਂ ਗੱਲਾਂ ਛੱਡ ਕੇ ਬਾਹਲਾ ਰੱਖੀ ਨਾ ਪਾਈ। ਹਾਂ।
125 ਦੀ ਝੋਟੀ ਦੇ ਪੈਸੇ ਲਾਈ ਜਾਂਦੇ ਨੇ।
ਉਹ ਜਾ ਬੋਲੀ ਜਾਣਾ ਕੋਈ ਗੱਲ। ਕੋਈ ਗੱਲ ਜਾਇਜ਼ ਕਹਿ।
ਆ ਨਹੀਂ, ਜਾਇਜ਼ ਕਹੀ ਆ। ਚੰਗੀ ਆ ਭਾਵੇਂ ਜਦੋਂ ਲੱਖ 1 ਲੱਖ 10,000 ਦੇ ਉਹ ਮੌਸਮ ਆਉਣ ਲੱਗ ਗਏ ਸੀ ਤੇ ਮੈਂ ਕਿਹਾ ਮੈਂ ਦਿੰਦਾ ਨਹੀਂ।
ਉਹ ਪਹਿਲਾਂ ਇੱਧਰ ਹੋ ਕੇ ਕਹਿ, ਮੈਨੂੰ ਜਾਇਜ਼ ਗੱਲ ਕਹਿ।
ਤੂੰ ਹੀ ਕਹਿਣਾ ਮੰਗੇ।
ਕਹਿ ਦੇ ਕੋਈ ਗੱਲ।
ਨਹੀਂ, ਕਹਿੰਦੇ ਕੋਈ ਗੱਲ ਨਹੀਂ, ਤੂੰ ਆਪਾਂ ਨੂੰ ਕੋਈ ਗੁੱਸਾ ਨਹੀਂ ਸਕਦੀ 20।
ਉਹ ਲੱਪੂ ਦਾ ਬੀਜ ਹੈ।
ਹਾਂ ਨਾ ਲੱਪੂ ਆ ਵੀ ਦੁੱਧ ਨਹੀਂ ਦੇ ਥੱਲੇ ਕਿ ਪਾਈ ਆ ਵੀ ਦੁੱਧ ਵੀ ਲੱਪੂ ਆ।
ਕਿੰਨਾ?
ਕਿਵੇਂ ਕਹਿ
ਹੈ।
ਨਾ ਤੂੰ।
ਮੰਗੇ ਗੱਲ ਤਾਂ ਸੁਣ ਲੈ।
ਉਹ ਜਾ ਓਏ, ਉਹ ਜਾ, ਮੈਂ ਕਿਹਾ ਜਾ ਭੱਜ ਜਾ, ਉਹਦਾ ਕੰਮ ਕਰ, ਪਰ ਮੈਨੂੰ ਤੇਰੀ ਸੋ ਲੈ ਕਿਉਂ ਫੜਨ ਨੂੰ ਮੈਂ ਪਾਗਲ ਹੋ ਗਿਆ?
ਇੱਕ ਆ ਲੈ ਫਿਰ। ਆ ਲੈ ਫੜ ਲਾ, ਫੜ ਲਾ।
ਜੇ ਤਾਂ ਮੇਰਾ ਭਰਾ ਹੈਗਾ, ਭਾਈ ਹੈ।
सुबह का 20 ਸੇਰੀ ਮੈਂ ਹੈ। मान जा तू, छोड़ छोड़ बात।
ਇਹ ਇੱਕ ਮਿੰਟ, ਮੇਰੀ ਗੱਲ ਸੁਣੇਗਾ ਜਾਂ ਨਹੀਂ ਸੁਣੇਗਾ?
ਸੁਣੋ। ਹਾਂ।
ਮੈਂ ਛੱਡ ਦੂੰ, ਮੈਨੂੰ ਆਪਦੀ ਕਸਮ ਹੈ, ਮੈਂ ਛੱਡ ਦੂੰ।
ਮੇਰੀ ਗੱਲ ਤਾਂ ਸੁਣ ਲੈ, ਇੱਧਰ ਚੱਲ।
ਪਾਸੇ ਛੱਡ, ਇੱਕ ਮਿੰਟ, ਇੱਕ ਮਿੰਟ ਛੱਡ ਦੇ।
ਆ ਲੈ ਮੈਂ ਦੱਸਦਾ।
ਉਹ ਮੈਂ ਉਹ ਤੋਂ ਬਗੈਰ ਪੁੱਛੇ ਤੋਂ ਤੁਰਿਆ ਫਿਰਦਾ।
ਬੈਠ ਕੇ ਗੱਲ ਬੈਠ ਕੇ ਗੱਲ ਕਰ ਲਓ, ਕੋਈ ਨਹੀਂ। ਇੱਕ ਮਿੰਟ।
ਛੱਡ ਦੋ ਦੇ।
ਤੂੰ ਛੱਡ, ਇੱਕ ਮਿੰਟ ਛੱਡ ਦੇ ਯਾਰ।
ਉਹ ਛੱਡ
ਛੱਡ ਦੋ ਦੇ, ਮੈਂ ਤਾਂ ਛੱਡ
ਹਾਂ
ਆ ਤੈਨੂੰ।
ਦੇ।
ਹਾਂ ਹਾਂ।
ਠੀਕ ਹੈ। ਆ ਤੇਰਾ ਮਾਨ ਦੱਸੀ ਨਾ ਕਿਸੇ ਗੱਲ ਨਾ ਕਰੀ, ਗੱਲ ਨਹੀਂ, ਲਖੀਰਾਂ ਨਹੀਂ ਵਿਕਦੀ, ਵਿਕਦੀ ਹੈ, ਮੇਰੀ ਵਿਕੀ।
ਇੱਕ ਗੱਲ ਤੈਨੂੰ ਮੈਂ ਦੱਸਾਂ, ਜੇ ਤਾਂ ਤੂੰ ਆਪਦੀਆਂ ਲਖੀਰਾਂ ਪਾਉਣੀਆਂ ਤਾਂ ਤਾਂ ਲੱਖ ਵਾਰੀ ਪਾ। ਛੱਡ, ਛੱਡ ਦੇ। ਪਹਿਲਾਂ ਛੱਡ ਇਹਨੂੰ, ਛੱਡ।
ਦੱਸੇ ਬਿਨਾਂ ਨਹੀਂ ਕੰਮ ਹੋਣਾ, ਦੱਸੇ ਬਿਨਾਂ ਨਹੀਂ ਕੰਮ।
ਨੋੜੇ ਆ ਜਾ ਵੀ।
ਹਾਂ, ਚਲਾ ਦੇਣਾ।
ਇਹ ਆ ਤਾਂ ਹੈ।
ਹਾਂ।
ਆ ਹੋਰ ਮਾਰ ਦਿੰਦਾ
ਆਹ, ਇੰਨੇ ਨਾ ਮੋੜਦਾ ਤੈਨੂੰ, ਵਾਹ, ਤੈਨੂੰ ਤੇਰੇ ਉੱਤੇ ਸੁੱਟਦੇ 1000 ਰੁਪਇਆ ਤੇਰੇ ਉੱਤੇ।
ਉਹਦੀ। ਛੱਡ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਛੱਡ ਦੇ ਯਾਰ।
ਇੱਕ ਮਿੰਟ ਮੇਰੀ ਗੱਲ ਤਾਂ ਤੂੰ ਜ਼ੋਰ ਤੇਰਾ
ਮੈਂ ਕਹਿੰਦਾ ਛੱਡ ਦੇ, ਮੇਰਾ ਜ਼ੋਰ ਨਾ ਲਵਾ, ਮੈਂ ਹੁੰਦਾ ਪਹਿਲਾਂ ਇਹਨੂੰ ਛੱਡ, ਪਹਿਲਾਂ ਛੱਡ ਦੇ, ਛੱਡ ਇਹਨੂੰ ਬਾਈ ਬਾਰ ਛੱਡ ਦੇ।
ਤਿੰਨ ਝੋਟਾਂ ਜਿੰਨਾ ਜ਼ੋਰ ਹੈ।
ਮੈਨੂੰ ਆਪਦੀ ਕਸਮ ਹੈ, ਛੱਡੀ, ਛੱਡੀ, ਇੱਕ ਮਿੰਟ, ਇੱਕ ਮਿੰਟ ਛੱਡ।
ਇੱਕ ਮਿੰਟ, ਮੈਂ ਰਾਹ ਨਹੀਂ ਦਿੱਤਾ ਕਿਸੇ ਨੂੰ।
ਛੱਡ ਤਾਂ ਦੇ, ਛੱਡ ਦੇ, ਛੱਡ ਦੇ।
ਉਸ ਤੋਂ ਹੋਣੀ ਨਹੀਂ ਮੈਂ
ਉਹ ਇੱਕ ਮਿੰਟ ਦਾ ਛੱਡ ਦੇ, ਇੱਕ ਮਿੰਟ, ਇੱਕ ਮਿੰਟ ਛੱਡ।
ਹਜ਼ਾਰ ਦੇ ਪਿੱਛੇ।
ਜਾ ਬਾਈ ਦੀ, ਬਾਈ ਦੀ।
ਉਹ ਨਹੀਂ ਫੜਦਾ। ਨਹੀਂ ਨਹੀਂ, ਭਾਗ ਜੋ ਭਾਗ ਜਾਂਦੇ ਹੁੰਦੇ ਯਾਰ।
ਪਹਿਲਾਂ ਛੱਡੀ ਯਾਰ। ਉਹ ਪਹਿਲਾਂ ਛੱਡ ਇਹਨੂੰ, ਪਹਿਲਾਂ ਇਹਨੂੰ ਛੱਡ ਦੇ ਯਾਰ।
ਨਹੀਂ ਹੁੰਦੀ।
ਇੱਕ ਮਿੰਟ ਛੱਡ। ਉਹ ਉਰੇ, ਉਰੇ ਖਾਨ ਸਾਹਿਬ, ਉਹ ਗੱਲ ਤਾਂ ਸੁਣ ਲੈ ਯਾਰ।
ਹੁੰਦੀ ਨਹੀਂ ਰਸਤਾ ਪਾਉਣ।
ਜਾ।
ਗੱਲ ਨਾ ਕਰੀ ਕਿਸੇ ਕੋਲ।
ਪਹਿਲਾਂ ਗੱਲ ਸੁਣ ਲੈ।
20 ਸੇਰੀ ਮੈਂ ਹੈ, 20 ਸੇਰੀ, ਦਰਸਾ, ਜ਼ਿਲ੍ਹਾ ਹਰਿਆਣਾ।
ਖਾਨ ਸਾਹਿਬ ਮਾਰ ਲੈ ਤੋ ਲੈ ਯਾਰ ਬਾਜ। ਉਹ ਇੱਕ ਬਾਤ तो सुन ले, पहले बात सुन ले यार।
ਤੈਨੂੰ ਇਹ ਨਹੀਂ ਨਾ ਪਤਾ। ਉਹ ਖਾਨ ਸਾਹਿਬ
ਨਾ ਲੈਣ ਦੇ, ਨਾ ਲੈਣ।
ਮਾ ਕੇ ਲਿਆਉਣਾ ਪਊ।
ਆ ਜਾ ਨਹੀਂ
ਮੈਨੂੰ ਪਤਾ ਯਾਰ
ਬੰਦਾ।
ਹੈ।
ਹਾਂਜੀ।
ਕਰ ਲਾ ਲੰਡੀ ਦੀ ਗੱਲ।
ਮੈਂ ਤਾਂ ਤੈਨੂੰ ਆਨਾ ਢੰਗ ਨਾਲ ਲਾ ਲਾ।
ਤੈਨੂੰ ਮੈਂ ਕਿਹਾ ਸੀ ਤੂੰ ਢੰਗ ਨਾਲ ਨਹੀਂ, ਤੁਹਾਨੂੰ ਆਏ ਹੁੰਦਾ।
ਮੈਂ ਤਾਂ
ਮੈਂ ਤੜਕੇ ਤੜਕੇ ਤੁਹਾਨੂੰ ਇਹ ਕਿਹਾ ਸੀ ਕਿ ਬੱਚਾ ਛੱਡ ਦੇ, ਮੰਨ ਲਓ।
ਮੈਂ ਕਸਮ ਲੱਗੇ ਮੈਂ ਹੀ ਬਹੁਤ ਖਰੀ ਆ।
ਤੂੰ ਦੱਸ ਮੈਨੂੰ ਕਿੰਨੇ ਦੀ?
ਇੱਕ 65 ਦੀ ਮੈਂ ਸਵੇਰ ਦੀ ਕਹੀ ਆ ਨਾ।
ਤੂੰ ਹੁਣ ਕੀ ਕਹਿਣਾ ਮੈਨੂੰ?
ਤੇ ਕੀ ਤੈਨੂੰ ਸਾਡੇ ਬੇਲੀ ਆਖਿਆ, ਮੈਨੂੰ ਤਾਂ ਪਤਾ ਹੀ ਨਹੀਂ ਗਾ ਉਹਦੇ ਨੇ ਕਦੋਂ ਸੱਦ।
30 ਕਿਹਾ ਉਹਨੇ ਮੈਨੂੰ, ਉਹੀ ਤੇਰੇ ਵਾਲਾ ਹੀ।
तुम ਉੱਥੇ मानता था मैंने तक जैसे 90।
ਤੁਸੀਂ ਲਾਓ ਜੀ 70, ਹਮੇਂ ਕੋਈ ਦੁੱਖ ਨਹੀਂ ਹੈ।
सही तुम आगे दो।
ਹਾਂ,
ਆ ਲੈ ਫੜ ਯਾਰ, ਉਹ ਫੜ ਵੀ ਲੈ, ਕਹਿ ਹੁਣ ਮੈਨੂੰ।
ਤੂੰ ਹੀ ਕਹਿਣਾ, ਮੈਂ ਨਹੀਂ ਕਹਿਣਾ। ਕਿਵੇਂ ਕਿਵੇਂ?
ਸਮਝ ਨਹੀਂ ਆਈ, ਭੁੱਲ ਗਿਆ।
ਬਾ ਮੇਰੀ ਤੂੰ ਯਕੀਨ ਮੰਨੀ ਗੱਲ, ਮੇਰੇ ਤੋਂ ਨਾ ਸਾਡੇ ਕੰਮ ਹੀ ਗਲਤ ਹੋ ਗਿਆ ਸੁਬਾਹ।
ਕੋਈ ਗੱਲ ਜਾਇਜ਼ ਕਰਕੇ ਕਹਿ ਦੇ।
ਜਾਇਜ਼ ਹੀ ਹੈ ਬਾਬਾ।
ਚਲੋ ਜੀ, ਤੇਰਾ ਜਾਇਜ਼ ਕੀ ਹਾਲ ਹੈ? ਚਲੋ ਲੈ ਆਓ ਕੁਛ ਮੰਨਿਆ ਜੀ। ਡੇਢ ਜਾਇਜ਼ ਕੋਈ ਗੱਲ ਤਾਂ ਕਹਿ ਦੇ ਯਾਰ।
1.25 ਤੋਂ ਘੱਟ ਰੁਪਈਆ ਨਹੀਂ ਲੈਣਾ।
ਉਹਨੂੰ ਪਹਿਲਾਂ 20 ਨਹੀਂ ਮੈਨੂੰ ਕਿਹਾ ਤੂੰ?
ਕਿ ਨਹੀਂ, ਕੋਈ ਗੱਲ ਨਹੀਂ, ਜੇ ਅਸੀਂ ਤੂੰ ਤੇਰਾ ਨਹੀਂ ਗੁੱਸਾ ਕਰਦੇ, ਤੂੰ ਕਹਦੇ 70 ਕਹਦੇ।
ਨਹੀਂ ਯਾਰ, ਮੈਂ ਨਹੀਂ, ਤੂੰ ਕਿਹਾ ਨਹੀਂ ਵੀ 20 ਦੀ ਦੇਣੀ ਹੈ।
ਨਹੀਂ, ਹੁਣ ਨਹੀਂ ਦੇਣੀ ਨਹੀਂ।
ਫਿਰ ਮੇਰੀ ਗੱਲ ਤਾਂ ਸੁਣ ਲੈ।
ਦੱਸੋ।
ਗੱਲ ਕੋਈ ਗੱਲ ਕੋਈ ਜਾਇਜ਼ ਲਾ ਕੇ ਕਹੇ।
ਦੱਸੋ, ਦੱਸੋ। ਜਾਇਜ਼ ਤਾਂ ਤੁਸੀਂ ਦੱਸਣਾ ਵੀਰ, ਛੋਟੇ ਵੀਰ, ਅਸੀਂ ਤਾਂ ਕੀ, ਅਸੀਂ ਤਾਂ ਦੱਸਤਾ।
95 ਦੀ ਕਰ।
ਨਹੀਂ ਹੋਣੀ ਨਹੀਂ, ਇਹ ਤਾਂ ਤੂੰ ਬੋਲ ਕੇ ਨਾ ਪਾ ਨਾ।
ਫਿਰ ਕਿੰਨੇ ਦੀ?
ਉਦੋਂ ਘੱਟ ਰੁਪਈਆ ਨਹੀਂ ਹੋਣੀ।
ਕਿੰਨੇ ਦੀ ਕਹੇ? ਤੇਰੀ ਮਰਜ਼ੀ ਹੈ ਜੀ, ਲਖੀਰ ਹੀ ਪਾਉਣੀ ਹੈ ਤਾਂ ਭਾਈ।
ਹਾਂ, ਖੀਰ ਪਾਈ ਆ। ਉਹਦੀਆਂ ਕਿਹੜੀਆਂ ਧਾਰ ਨੇ, ਨਗਦਾ ਨਹੀਂ ਹੈਗਾ ਮਾਲ ਨਾ ਵੀ ਕਿਤੇ ਮੁੜ ਜਾਣੀ ਤੂੰ ਬਣੀਆਂ ਵੇਚ ਲਾਂਗੇ।
ਉਹਦਾ ਨਹੀਂ ਨਹੀਂ ਵੀਰੇ, ਤੇਰੀ ਗੱਲ।
ਹਾਂ।
ਆ ਵੀ ਆ ਵੇ ਖੜੇ। ਠੀਕ ਹੈ ਤਾਂ ਸ਼ੂਟ ਕਰ।
ਛੋਟੀ ਬਹੁਤ ਹੈ।
ਇਹ ਕਿੰਨੇ ਦੀ ਹੈ? 180। ਇਹਦੇ ਜੀ 130। ਕੈਸੇ ਕਰਨੀ ਹੈ?
ਦੁੱਧ 13 ਕਿਲੋ ਅੱਜ ਤਿਆਰ ਹੈ, ਲੈ ਜਿੰਨੇ ਲੱਗ
ਉਹ ਹਾਂ ਵੀ ਰਿਹਾ, ਉਹਨੂੰ ਕਹਦੇ ਪਾਲੇ ਨੂੰ ਕਹੋ। ਆ ਵੀ ਕਿੰਨੇ ਦੀ ਕਰਦਾ
ਆ ਬਤਾਓ।
ਨਾ ਵੀ। ਮਰ ਬਹੁਤ ਦੇ ਯਾਰ ਵੇਚਾਂ।
65 ਦੀ, 65 ਦੀ ਲੈ।
ਉੱਚਾ ਕਹੀ ਜਾਣਾ ਯਾਰ ਕੋਈ।
ਚੰਗੀ ਹੈ ਮੱਝ ਵੀ ਚੰਗੀ ਹੈ ਵੀਰੇ, ਤੋਰੀ ਯਾਰ।
ਲੈ।
ਰਾਮ ਤੋਰੀ ਦੱਸੋ ਨਹੀਂ ਹੁੰਦੀ। ਮੱਝ ਬੜੀ ਚੰਗੀ ਹੈ।
ਫਿਰ ਕਿਵੇਂ? ਕਿਵੇਂ ਹੋ?
ਤੁਸੀਂ
ਕੋਈ ਗੱਲ ਦਾ ਯਾਰ ਜਵਾਬ ਦੇ ਦੇ ਵੀਰੇ, ਆਪਾਂ ਨਹੀਂ ਤੁਰ ਜਾਂਗੇ। ਨਹੀਂ, ਇਹਨਾਂ ਦਾ ਤਾਂ ਕਿੱਥੇ ਵੀਰੇ ਤਾਂ ਨਾ।
ਬੜੀ ਚੰਗੀ ਹੈ ਵੀਰੇ। 20 ਸੇਰੀ ਮੱਝ ਹੈ।
ਉਹ ਵੀਰੇ ਨਹੀਂ, ਨਹੀਂ।
ਇਹ ਜੇ ਚੋਣ ਥੱਲੇ ਜੀ ਕੁਛ ਕਰੂਗੀ ਥੋੜਾ ਥੋੜਾ।
ਨਹੀਂ, ਨਹੀਂ।
20 ਕਿਲੋ ਦੇਣਾ ਪ੍ਰਧਾਨ ਜੀ, ਬਿਲਕੁਲ 20 ਕਿਲੋ ਦੇਣਾ, ਮੰਨਣਾ ਤਾਂ ਤੁਸੀਂ ਹੈ ਨਹੀਂ ਕਿਸੇ ਦਾ।
ਆ ਵੀ ਆ ਉਰੇ। ਕੀ ਕਿਹਾ ਇਹਨਾਂ ਨੂੰ?
ये 45 भी कह रहे हैं कि 15 कह रहे हैं।
ਓਏ ਹੋਣੀ ਨਹੀਂ ਯਾਰ, ਇਹ 25 ਦੀ ਕਹਿ ਦੇਣਗੇ, ਨਹੀਂ ਦਿੰਦਾ ਮੈਂ। ਤੈਨੂੰ ਮੈਂ ਦੱਸ ਦਿੰਦਾ, ਨਿਕਾਸ ਦੇ ਬੰਦੇ ਆ ਕੱਲ ਦੇ ਤੁਰੇ।
तो कल के लाख की भी देने को तैयार है, 10 की भी।
ਦੇ ਦੂ, ਹੁਣ ਲੈ ਲੈ ਫਿਰ ਹੁਣ ਕੀ।
ਇਹ ਬੰਦਾ ਰੁੱਖਾ ਹੈ, ਉਹ ਗੱਲ ਨਾ ਕਰ।
25,000 ਦੀ ਦੇ ਦਾਂ। ਇਹਨੂੰ ਆਇਆ ਨਹੀਂ ਪਤਾ, ਇਹ ਤੇ ਉਹਦੀ ਮਾਂ ਜਦਾ ਕੇ ਹਟ ਗਿਆ ਸੀ, 100 ਨੂੰ ਟੁੱਟਦੇ ਸੀ ਆਪਦੇ ਇੱਥੇ ਆ ਗਏ।
ਹਾਂ।
ਤੇ ਇਹ ਕਰੀ ਜਾਂਦਾ ਲੱਖ ਦੀ ਮੈਂ ਦੇ ਦੂੰਗਾ। ਲੈ ਦੱਸੀ ਮੈਨੂੰ ਹੋਰ ਦੁਬਾਰੇ।
ਮੈਂ।